ਜ਼ਿਲ੍ਹਾ ਗੁਰਦਾਸਪੁਰ ਪਿੰਡ ਭਾਗੋ ਕਾਵਾ ਵਿੱਚੋਂ ਰਾਤ ਦੇ ਸਮੇਂ ਦੇ ਵਿੱਚ ਦੋ ਸੋਲਰ ਮੋਟਰਾਂ ਹੋਈਆਂ ਚੋਰੀ ਕਿਸਾਨਾਂ ਤੋਂ ਪੁੱਛਣ ਅਨੁਸਾਰ ਪਤਾ ਲੱਗਾ ਹੈ ਕਿ ਕਿ ਚੋਰਾਂ ਨੇ ਮੋਟਰ ਦੇ ਨਾਲ-ਨਾਲ ਪਾਈਪਾਂ ਵੀ ਚੋਰੀ ਕਰ ਲਈਆਂ ਹਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਸਾਨਾਂ ਨੇ ਦੱਸਿਆ ਕਿ ਜਿਸ ਜਗ੍ਹਾ ਤੋਂ ਮੋਟਰ ਅਤੇ ਪਾਈਪਾਂ ਚੋਰੀ ਹੋਈਆਂ ਹਨ ਉਸ ਜਗ੍ਹਾ ਤੇ ਚੋਰਾਂ ਦੇ ਪੈਰਾਂ ਦੇ ਨਿਸ਼ਾਨ ਵੀ ਮੌਜੂਦ ਹਨ ਸਲਵਿੰਦਰ ਗੌਰ ਏ ਮਾਰੇ ਕਤੋੜਾ ਨਾਲ ਆ ਗੋਖਾ ਨੇ ਤੇ ਕੀ ਨਿਸਾਨਾ ਤੁਹਾਡਾ ਪਹਿਲਾਂ ਜੰਦਰਾ ਭੰਨਿਆ ਪੁੱਤ ਤੇ ਫਿਰ ਬਾਅਦ ਚ ਬਾਹਰ ਆ ਕੇ ਤੇ ਇਹ ਜਿਹੜਾ ਚੱਕ ਬਾਲ ਖੋਲ ਕੇ ਲੈ ਗਏ ਅੰਦਰ ਵੀ ਚਲੋ ਫਤਲਾ ਕੀ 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 ਦੀਏ ਤੇ ਇਹ ਤੁਹਾਨੂੰ ਇਧਰ ਪਤਾ ਲੱਗਾ ਕਿ ਮੈਂ ਸਵੇਰੇ 7 ਵਜੇ ਆਈ ਸੀ ਤੇ ਓਟੋ ਪਾਲਾ ਤੁਸੀਂ ਕਦੋਂ ਆਏ ਸੀ ਇਥੇ ਮੋੜ ਕੱਲ ਕੱਲ ਸਾਮੀ ਫੇਰਾ ਮਾਰ ਗਈ ਅੱਛੇ ਹੀ ਸਭ ਕੋ ਤੇ ਜਦੋਂ ਸਵੇਰੇ 7 ਵਜੇ ਆਈਆਂ ਘੋਨੇ ਵਾਲ ਫੇਰਾ ਮਾਰਦੇ ਵੇਖਿਆ ਜੇ ਉੱਥੇ ਕਾਕੂ ਪਿੰਡ ਤੋਂ ਕਿੰਨੀ ਦੀ ਦੂਰ ਆ ਮਲੇ ਦੀ ਮੋਟਰ ਤੱਕ ਪਿੰਡ ਤੋਂ ਲੱਗ ਗਈ ਐ ਕਿ ਲੱਗ ਪੈਰੀ ਪੈਂਦੀ ਐ ਡੇਢ ਕਿੱਲਾ ਲਾ ਲੈ ਬਾੜ ਪਿੰਡ ਤੋਂ ਆ ਗੋ ਕੰਮੇ ਤੋਂ ਐਫ ਆਰ ਆਈ ਹੀ ਗਈ ਤੋ ਬਤਣਾ ਦੇ ਹਾਂਜੀ ਲਿਖਾ ਕੇ ਆਇਆ ਤੇ ਕੀ ਜਾਂਦੇ ਤੋ ਹੋਰ ਕੀ ਜਾਂਦਾ ਕਹਿੰਦੇ ਆਵਾਂਗੇ ਵੇਖਾਂਗੇ ਆਣ ਕੇ ਤੇ ਉਹਦੇ ਬਾਅਦ ਕੋਈ ਹੋਰ ਕੋਈ ਹਲਚਲ ਕੋਈ ਪਿੰਡ ਦੇ ਵਸਨੀਕਾਂ ਨਾਲ ਕੋਈ ਸਰਪੰਚ ਕਹਿੰਦਾ ਲੋ ਸਰਪੰਚ ਦੇ ਗਈ ਮੈਂ ਕਾਲ ਤੇ ਸਰਪੰਚ ਭਾਰ ਗਿਆ ਹੀ ਉਹ ਦਿਨ ਮੈਂ ਗੱਲ ਕੀਤੀ ਮੈਂ ਕਿਹਾ ਦਾਦਾ ਨੇ ਸਵਾਨ ਹੋ ਗਿਆ ਕਹਿੰਦਾ ਕੋਕ ਮੈਂਬਰ ਨੂੰ ਲੈ ਜਾ ਤੇ ਮੈਂ ਸਮਾਂ ਨੂੰ ਆਲਾ ਮੈਂ ਮੈਂ ਬਗਵਾਨ ਤੇ ਮੌਕਾ ਦਿਖਾਇਆ ਮੌਕੇ ਮੌਕਾ ਦੇਖਿਆ ਹਾਂਜੀ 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 ਮੈਂਬਰ ਸਾਹਿਬ ਨੇ ਮੌਕਾ ਦਿੱਤਾ ਠੀਕ ਹੈ ਕੀ ਨਾ ਤਾ ਦਸਵੰਤ ਸਿੰਘ ਜੀ ਤੇ ਕੀ ਬਲੇ ਕਿਹੜੇ ਮਸਲੇ ਵਿੱਚ ਤੁਸੀਂ ਮਲੇ ਨੀ ਕਰਾ ਰਹੇ ਤੇ ਜੀ ਸਾਡੀ ਕੱਲ ਦੀ ਸਵੇਰ ਦੀ ਮੋਟਰ ਚੋਰੀ ਹੋ ਗਈ ਐ ਤੁ ਸੋਲਰ ਦੀ ਤੇ ਇਹ ਮਲੇ ਕਿਹੜੇ ਪਿੰਡ ਤੋਂ ਭਾਗੋ ਕਾਂਵੇ ਤੋਂ ਤੇ ਪਾ ਕੌਂਦੇ ਕਿੰਨੀਆਂ ਮੋਟਰਾਂ ਖੋਲੀਆਂ ਦੀਆਂ ਭਾਗੋ ਕਾਂਵ ਦੀਆਂ ਦੋ ਮੋਟਰਾਂ ਖੋਲੀਆਂ ਰਾਤ ਦੀਆਂ ਤੇ ਕੋਈ ਮੋਟਰ ਦਾ ਕਿੰਨਾ ਨੁਕਸਾਨ ਆ ਤਾ ਨੁਕਸਾਨ ਸਾਡਾ 30-35 ਹਜ਼ਾਰ ਦਾ ਹੋ ਗਿਆ ਪਿਆਬ ਵੀ ਲੱਗੇ ਨੇ ਸਭ ਕੁਝ ਲੱਗੇ ਤੋੜ ਕੇ ਮੇਰੇ ਮੋਟਰ ਦਾ ਕੋਈ ਵੀ ਐਸਾ ਨਹੀਂ ਸਾਡਾ ਕੁਝ ਨਹੀਂ ਸਾਡਿਆ ਪੂਰਾ ਲੱਗੇ ਸਿਰਫ ਇਹ ਸੋਲਰ ਜਿਹੜੇ ਪਲੇਟਾਂ ਹੀ ਬਚੀ ਹਾਂਜੀ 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 ਤੇ ਇਹ ਤੁਸੀਂ ਪ੍ਰਸ਼ਾਸਨ ਨੂੰ ਕੰਪਲੀਟ ਹਾਂਜੀ ਹਾਂਜੀ ਲਿਖਾਇਆ ਕਹਿੰਦੇ ਆਵਾਂਗੇ ਮੌਕਾ ਦੇਖਣਾ ਮੌਕਾ ਦੇਖਣਾ ਹਾਂਜੀ ਤੇ ਬਾਕੀ ਕੀ ਚੱਲ ਰਿਹਾ ਹੈ ਹਾਂਜੀ ਹਾਂਜੀ ਮੈਂਬਰ ਸਾਹਿਬ ਆਏ ਨੇ ਇਹ ਕਿੰਨੀ ਕੀ ਦੂਰੀ ਹੋ ਤਾਂ ਜਿਹੜੀ ਹੈ ਤੁਹਾਡੀ ਆਪਣੇ 2-2 ਕਿਲੋਮੀਟਰ ਪਿੰਡ ਤੋਂ ਤੇ ਉਸ ਦੇ ਬਾਅਦ ਇਹ ਬੋਟਾਂ ਲੱਗ ਲੱਗੇ ਨੇ ਦੋਨੇ ਤਾਂ ਹਾਂਜੀ ਦੋਨੇ ਲੱਗੇ ਲੱਗੇ ਆ ਦੇਖੋ ਕੀ ਮੰਗ ਕਰਦੇ ਮੰਗ ਇਹ ਕਰਨੀ ਆ ਵੀ ਸਾਡਾ ਉਹ ਜਿਹੜਾ ਨੁਕਸਾਨ ਹੋਇਆ ਜਿਨ੍ਹਾਂ ਖੜਿਆ ਉਹਨਾਂ ਦਾ ਪਤਾ ਲੱਗ ਜਾਏ ਸਭ ਤੋਂ ਪਹਿਲੇ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਤੇ ਆਪਣੇ ਪਿੰਡ ਵਾਸੀਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਤਾਂ ਉਹ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਵਾਰਦਾ ਤਾਂ ਸਾਡੇ ਪਿੰਡ ਦੇ ਵਿੱਚ ਲੰਬੇ ਚਿਰ ਤੋਂ ਹੁੰਦੀਆਂ ਆਉਂਦੀਆਂ ਨੇ ਦੋ ਤਿੰਨ ਮਹੀਨੇ ਦੀ ਵਿੱਚ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਕਿ ਕੋਈ ਚੱਕਵਾਲ ਭੰਨ ਲਿਆ ਕਿਤੇ ਕਿਸ ਨੇ ਕੋਈ ਤਾਂ ਚੁੱਕ ਲੀਆਂ ਕਿਤੇ ਕਿਸ ਦੀਆਂ ਕੋਹ ਹੱਲਾ ਲੈ ਗਿਆ ਜਾਂ ਇਸ ਤਰ੍ਹਾਂ ਦੀ ਵਾਰਦਾਤ ਜਿਹੜੀ ਹੁੰਦੀ ਰਹਿੰਦੀ ਆ ਤੇ ਇਹਦੇ ਵਾਸਤੇ ਪ੍ਰਸ਼ਾਸਨ ਵੀ ਕਾਫੀ ਸਰਗਤਾ ਪਰ ਇਹ ਵੀ ਅਜੇ ਤੱਕ ਬੰਦੇ ਦਾ ਨਾਂ ਨਹੀਂ ਸਾਹਮਣੇ ਆ ਪਾਇਆ ਕਿ ਇਹ ਵੀ ਚੋਰੀ ਕੋਈ ਨਾਂ ਨਹੀਂ ਸਾਹਮਣੇ ਆਉਂਦਾ ਉਨਾਂ ਚਿਰਤਾ ਕੋਈ ਕਾਰਵਾਈ ਨਹੀਂ ਹੋ ਸਕਦੀ ਜੇ ਕੋਈ ਨਾਂ ਸਾਹਮਣੇ ਆਉਂਦਾ ਕਿ ਇਹ ਕਿਸਮ ਦਾ ਤੇ ਉਹਦੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ ਉਹਨੂੰ ਨਹੀਂ ਬਖਸ਼ਿਆ ਜਾਏਗਾ ਚਾਹੇ ਉਹ ਕੋਈ ਵੀ ਹੋਵੇ ਤੇ ਇਸ ਕਰਕੇ ਅਸੀਂ ਤੇ ਉਹ ਕਵਾਂਗੇ ਵੀ ਇਹ ਨਹੀਂ ਹੋਣੇ ਚਾਹੀਦੇ ਇਹੋ ਜੇ ਕੰਮ ਆਪਣੇ ਪਿੰਡ ਵਿੱਚ ਗੰਦ ਨਹੀਂ ਖਿਲਰਨਾ ਚਾਹੀਦਾ ਗੰਦ ਤੋਂ ਬਚਣਾ ਚਾਹੀਦਾ ਸਾਫ਼ ਰਹਿਣਾ ਚਾਹੀਦਾ ਪਿੰਡ ਨੂੰ। ਆ ਜੇ ਕੋ ਨੁਕਸਾਨ ਆਇਆ ਮੋਟਰ ਦਾ ਉਹ ਬਾਰੇ ਸਿੱਖਰਾਉ ਦੇ। ਆ ਮੇਰ ਨਾਲ ਜਿ ਸਰਸਰੇ ਮੇਰੀ ਚਾਚੀ ਜੀ ਨੇ ਤੇ ਉਹਨਾਂ ਨੇ ਗੱਲ ਕੀਤੀ ਤੇ ਮੈਂ ਜਾਣ ਲਿਆ ਸੀ ਕਿ ਕਿਤੇ ਕੰਮ ਫਿਰ ਮੈਂ ਆਪਣਾ ਸਾਥੀ ਕਸ਼ਮੀਰ ਸਿੰਘ ਮੈਂ ਉਹਨਾਂ ਨੂੰ ਕਿਹਾ ਮੈਂ ਕਿ ਤੁਸੀਂ ਜਾ ਕੇ ਮੌਕਾ ਵੇਖ ਕੇ ਆਓ ਕੀ ਆ ਇਹਦੀ ਜਿਹੜੀ ਆ ਇੱਕ ਦਰਖਾਸਤ ਦੇ ਦਿਓ ਥਾਣੇ ਤੇ ਸਾਡੇ ਆ ਘਟਨਾ ਵਾਪਰੀ ਐ ਤੇ ਆਪੇ ਉਹ ਵੀ ਮੈਂ ਭਾਲ ਕਰਨਗੇ ਤੇ ਅਸੀਂ ਵੀ ਮਨ ਲ ਕੇ ਇਹਦੀ ਰੱਖਾਂਗੇ ਜਿਸ ਤਰ੍ਹਾਂ ਕਹ ਲੋ ਕੰਟੈਰ ਰੱਖਾਂਗੇ ਅਸੀਂ ਵੀ ਇਹਦੀ ਆਖਰਕਾਰ ਚੋਰ ਜਿਹੜਾ ਉਹ ਫੜਿਆ ਜਾਂਦਾ ਹੁੰਦਾ ਮੈਨੂੰ ਤੇ ਹੁਣ ਵੀ ਕੇ ਸੱਜਣ ਨੇ ਫੋਨ ਕਰਕੇ ਦੱਸਿਆ ਕਹਿੰਦੇ ਯਾ ਤਿੰਨ ਇੱਕ ਸਾਲ ਪਹਿਲਾਂ ਵੀ ਮੋਟਰਾਂ ਖੁੱਲੀਆਂ ਸੀ ਤੇ ਉਹਦੇ ਵਿੱਚੋਂ ਇੱਕ ਬੰਦੇ ਨੇ ਲੈ ਲਈ ਸੀ ਤੇ ਉਹਨਾਂ ਨੇ ਨਾਂ ਦੱਸਣ ਤੋਂ ਗਰੇਜ ਕਰ ਲਈ ਆ ਕਿ ਉਹ ਬੰਦਾ ਕਿਹੜਾ ਸੀ ਜਿੰਨੇ ਲਈ ਆ ਇਸ ਕਰਕੇ ਜੇ ਗੱਲ ਖੁੱਲਦੀ ਆ ਤੇ ਖੁੱਲ ਸਕਦੀ ਆ ਹੌਲੀ ਹੌਲੀ ਉਹਦੇ ਵਿੱਚ ਕਈਆਂ ਨੇ ਇਹ ਵੀ ਕਿਹਾ ਵੀ ਉਹ ਫਲਾਣੇ ਤਾਂ ਤੋਂ ਇੱਟਾਂ ਜੇ ਚੁੱਕਿਆ ਗਿਆ ਵੀ ਉਹ ਵੀ ਫਲਾਣਾ ਬੰਦਾ ਹੈਗਾ ਤੇ ਹੌਲੀ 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 ਜੇ ਪ੍ਰਸ਼ਾਸਨ ਨੂੰ ਮਦਦ ਮੰਗੇਗਾ ਤੇ ਵੇਖੋ ਖੁੱਲਣਗੀਆਂ ਗੱਲਾਂ ਜਿਸ ਤਰ੍ਹਾਂ ਮੈਨੂੰ ਕਿਸੇ ਨੇ ਕਿਹਾ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਗੱਲਾਂ ਜਿਹੜੀਆਂ ਖੁੱਲਣਗੀਆਂ ਤੇ ਮੈਂ ਤੇ ਕਵਾਂਗਾ ਵੀ ਨਹੀਂ ਹੋਣਾ ਚਾਹੀਦਾ ਜੇ ਕਿਸੇ ਇੱਕ ਨੇ ਲੈ ਲਈ ਸੀ ਤੇ ਉਹਨੂੰ ਨਹੀਂ ਹੀ ਲੈਣੀ ਚਾਹੀਦੀ ਫਿਰ ਜਾਂ ਫਿਰ ਉਹਨੂੰ ਪਤਾ ਆ ਉਹ ਕੌਣ ਆ ਇਹ ਕੌਣ ਨਹੀਂ ਆ ਤੇ ਜਿਹੜੀ ਕੋਈ ਗੱਲ ਲੋਕੀ ਕਰਦੇ ਆ ਦਾ ਮਤਲਬ ਕੋਈ ਗੱਲ ਹੋਈ ਹੁੰਦੀ ਆ ਫਿਰ ਉਹਨਾਂ ਨੇ ਇਹ ਵੀ ਕਿਹਾ ਵੀ 2 ਕੁ ਮਹੀਨੇ ਪਹਿਲਾਂ ਫਲਾਣੇ ਬੰਦੇ ਦੇ ਚੱਕਵਾਲ ਖੁੱਲੇ ਸੀਗਾ ਮਾੜਵਾਲੇ ਪਏ ਵੱਲੋਂ ਉਹ ਵੀ ਉਹਨੂੰ ਦਵਾ ਦਿੱਤੇ ਗਏ ਸੀਗਾ ਉਹਦਾ ਉਹਨੂੰ ਸਮਾਨ ਮਿਲ ਗਿਆ ਤੇ ਮੈਂ ਤੇ ਕਵਾਂਗਾ ਵੀ ਤੁਹਾਡੇ ਮਾਦੇਮ ਰਾਈ ਮੈਂ ਦੱਸਣਾ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਸਖਤ ਹੋ ਕੇ ਸਾਹਮਣੇ ਆਉਣਾ ਚਾਹੀਦਾ ਤੇ ਉਹ ਜਿਹੜੇ ਬੰਦੇ ਦਵਾ ਦਿੰਦੇ ਆ ਜਾਂ ਦੇ ਦਿੰਦੇ ਆ ਉਹਨਾਂ ਦੇ ਨਾਂ ਸਾਹਮਣੇ ਆ ਜਾਣੇ ਆ ਪਬਲਿਕ ਨਾਲ ਲੈਣ ਨੂੰ ਤਿਆਰ ਬੈਠੀ ਆ ਜਾਗ ਯਾਰ ਹੁਣੇ ਚਾਹੀਦੇ ਉਹ ਬੰਦੇ ਜਿਹੜੇ ਕੰਮ ਕਰਾਉਂਦੇ ਆ ਜਿਹੜੇ ਨਸ਼ੇੜੀ ਦੀ ਮਤ ਕਰਦੇ ਆ ਜਾਂ ਗੁੰਡਾਗਰਦੀ ਫਲਾਉਂਦੇ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਅੱਜ ਸਭਾ ਸਭ ਪਿੰਡ ਪੂਰਾ ਕੈਮਰਾ ਲਾ ਲੈ ਉਹਦੇ ਕੈਮਰੇ ਲੱਗੇ ਹੋ ਗਏ ਗਰੀ ਗਾਂ ਦਾ ਤੇ ਉਹਦਾ ਕਹਿਣ ਦਾ ਬੋਲ ਕੀ ਉਹਦੇ ਬਾਰੇ ਕੋਈ ਫੋਟੋ ਜਿੱਤਾ ਦਿਖਾਉਂਦੇ ਵਿਖੇ ਪਿੰਡ ਤਾਂ ਸਾਰਾ ਕਵਰ ਆ ਪਿੰਡ ਵਿੱਚ ਕੋਈ ਵੀ ਆਵਾਜ਼ ਚੋਰੀ ਵਗੈਰਾ ਕੋਈ ਵਾਰਦਾਤ ਜਾਂ ਕਿਸੇ ਕਿਸਮ ਦੀ ਹੁੰਦੀ ਆ ਉਹ ਤੇ ਕੈਮਰੇ ਖੋਲ ਕੇ ਅਸੀਂ ਵੇਖ ਲੈਨੇ ਆ ਜਿਹਦੇ ਵਿੱਚ ਕਈ ਬੰਦੇ ਫੜੇ ਵੀ ਹੈਗੇ ਆ ਤੇ ਉਹਨਾਂ ਨੇ ਆਪਣੇ ਜਾ ਕੇ ਮੰਨਿਆ ਵੀ ਹੈਗਾ ਤੇ ਦੇਣ ਲੈਣ ਵੀ ਕੀਤਾ ਜੋ ਚੋਰੀ ਚਾਰੀ ਕੀਤੀ ਹੈਗਾ ਹੁਣ ਕੋਸ਼ਲ ਲੋਕੇਸ਼ਨ ਆ ਇਦਾਂ ਦੀਆਂ ਨੇ ਜਿਹੜੀਆਂ ਪਿੰਡਾਂ ਤੋਂ ਬਾਹਰ ਨੇ ਖੇਤਾਂ ਦੇ ਵਿੱਚ ਉੱਥੇ ਕੋਈ ਕੈਮਰਾ ਵਗੈਰਾ ਨਹੀਂ ਹੈਗਾ ਇਸ ਕਰਕੇ ਉਥੋਂ ਦਾ ਅਸੀਂ ਕੀ ਕਹਿ ਸਕਨੇ ਆ ਬਾਕੀ ਹੋਰ ਮੈਸੇਜ ਕੀ ਦੇਣਾ ਹੈ ਮੈਸੇਜ ਮੈਂ ਤਾਂ ਪਹਿਲਾਂ ਤੋਂ ਲੈ ਕੇ ਇੱਕ ਹੀ ਦਿਨ ਦਾ ਆਉਣ ਡਿਆ ਤੇ ਜਿਹੜੇ ਲੋਕ ਅੱਜ ਤੁਹਾਨੂੰ ਚਿੱਟੇ ਦੀ ਜਾਂ ਕਿਸੇ ਨਸ਼ੇ ਦੀ ਵਰਤੋਂ ਕਰਨ ਲਈ ਕਹਿੰਦੇ ਆ ਸਮਝੋ ਤੁਹਾਡਾ ਪਰਿਵਾਰ ਖਤਮ ਕਰਨ ਦੇ ਆ ਅਸੀਂ ਇਹੋ ਹੱਥ ਬੰਨ ਕੇ ਬੇਨਤੀ ਕਰਾਂਗੇ ਕਿ ਤੁਸੀਂ ਨਸ਼ੇ ਨੂੰ ਛੱਡੋ ਤੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਕਰੋ ਇਸੇ ਚੀਜ਼ ਵਿੱਚ ਖੁਸ਼ਹਾਲੀ ਆ ਚੋਰੀਆਂ ਨੂੰ ਛੱਡੋ ਆਖਰਕਾਰ ਚੋਰੀ ਕਰਨ ਫਿਰ ਕੋ ਬਾਹਰੋਂ ਤੇ ਆਉਂਦਾ ਨਹੀਂ ਆ ਕੋਈ ਲੋਕਲ ਦਾ ਹੀ ਹੋਊਗਾ ਜਿੰਨੂੰ ਕਿਸੇ ਨੂੰ ਪਤਾ ਕਿ ਜਸਵੰਤ ਸਿੰਘ ਦੀ ਮੋਟਰ ਕਿੱਥੇ ਆ ਗੁਰਦੀਪ ਸਿੰਘ ਦੀ ਮੋਟਰ ਕਿੱਥੇ ਆ ਕਿਉਂਕਿ ਮੈਂ ਪਿੰਡ ਦਾ ਵਾਸੀ ਹੋਣ ਦੇ ਨਾਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਦੀਆਂ ਮੋਟਰਾਂ ਕਿੱਥੇ ਕਿੱਥੇ ਜਾਂ ਕਿੱਦਾਂ-ਕਿੱਦਾਂ ਹੈਗੀਆਂ ਜਾਂ ਕੀ ਉਹਦੇ ਅੱਜ ਧਿਆਨ ਦੇ ਵਿੱਚ ਆਇਆ ਵੀ ਵਾਕਿਆ ਹੀ ਇਹ ਮੋਟਰਾਂ ਬਾਹਰ ਨੇ ਜਾਂ ਇਹਨਾਂ ਦੇ ਚੱਕ ਵਾਲ ਓਪਨ ਨੇ ਨਹੀਂ ਤੇ ਉਹਨੇ ਕਿਹਾ ਕੌਣ ਜਾਣ ਲਿਆ ਕਿਸੇ ਦੀਆਂ ਪਿਆਲੀਆਂ ਦੇ ਵਿੱਚ ਉਹਦਾ ਮਤਲਬ ਕਿ ਕੋਈ ਲੋਕਲ ਦਾ ਬੰਦਾ ਸਾਰੀ ਸੀਆਈਡੀ ਦਿੰਦਾ ਤੇ ਉਹ ਕੋਈ ਬੜੀ ਦੂਰ ਨਹੀਂ ਆ ਜੇ ਇਹ ਘਰਾਂ ਵਾਲੇ ਜਿਨ੍ਹਾਂ ਦੀ ਮੋਟਰ ਖੁੱਲੀ ਆ ਜੇ ਖੁੱਲ ਕੇ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਕੋਈ ਕੋਈ ਚੀਜ਼ ਦੂਰ ਨਹੀਂ ਹੈਗੀ ਉਹ ਸਾਹਮਣੇ ਆ ਜਾਣਗੇ ਮੈਂ ਗਰੰਟੀ ਨਾਲ ਕਹਿੰਦਾ ਕਿ ਉਹ ਸਾਹਮਣੇ ਆਣਗੇ ਸਾਡੇ ਪਿੰਡ ਵਿੱਚ ਪਹਿਲਾਂ ਵੀ ਅ ਚੋਰੀ ਹੋਈ ਸੀਗਾ ਲੰਬੜਾ ਦੇ ਪਰਿਵਾਰ ਦੇ ਵਿੱਚ ਛੀਰਾ ਛੀਰਾ ਕਰਕੇ ਉਹਨੂੰ ਮੁੰਡੇ ਨੂੰ ਕਹਿੰਦੇ ਆ ਪਰ ਉਹ ਖੁੱਲ ਕੇ ਨਹੀਂ ਆ ਸਕਿਆ ਗਰਾਊਂਡ ਦੇ ਵਿੱਚ ਜਦੋਂ ਕਿਸੇ ਨਾ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਉਹਦਾ ਕੰਮ ਆ ਖੁੱਲ ਕੇ ਆ ਜੇ ਗਰਾਊਂਡ ਦੇ ਵਿੱਚ ਉਹ ਜਿਹੜਾ ਚੋਰ ਦਾ ਕਾਗਜ਼ਾ ਲਿਆ ਜਾ ਉਹਨਾਂ ਨੇ ਤੇ ਨੀਂਦਾਂ ਹਰਾਮ ਕੀਤੀਆਂ ਆ ਲੋਕਾਂ ਦੀਆਂ ਤੇ ਉਹ ਵੀ ਪਤਾ ਲੱਗ ਜਾਏਗਾ ਕਿ ਕਰਵਾਉਂਦਾ ਕੌਣ ਆ ਇਹ ਮੈਂ ਫੇਰ ਤੁਹਾਨੂੰ ਦੱਸਦਾ ਕਿ ਮੇਰੇ ਕੋਲੋਂ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕਾ ਕਿ ਹੁਣ ਦੋ ਤਿੰਨ ਵਾਰੀ ਫੋਨ ਦੇ ਉੱਤੇ ਗੱਲ ਹੋਈ ਆ ਲੋਕਾਂ ਨੇ ਮੈਨੂੰ ਆਮ ਵੀ ਕਿਹਾ ਵੀ ਯਾਰ ਤਿੰਨ ਸਾਲ ਪਹਿਲਾਂ ਵੀ ਕੁਲੀ ਹੀਗਾ ਉਹ ਬੰਦੇ ਨੇ ਲੈ ਲਈ ਦੋ ਮਹੀਨੇ ਪਹਿਲਾਂ ਵੀ ਚੱਕ ਵਾਲੇ ਕੁਲੇ ਉਹ ਬੰਦੇ ਨੇ ਲੈ ਲਈ ਇਹ ਨਹੀਂ ਮੈਨੂੰ ਪਤਾ ਗੱਲ ਸੱਚੀ ਏ ਜਾਂ ਝੂਠੀ ਆ ਪਰ ਇਹ ਗੱਲ ਦਾ ਤਹਿਕੀਕਾਤ ਹੋਣਾ ਚਾਹੀਦਾ ਔਰ ਮੈਂ ਨਾਲ ਹੋ ਕੇ ਕਰਵਾਵਾਂਗਾ ਵੀ ਕਿੰਨੇ ਲਈ ਤੇ ਕਿਨੂੰ ਦਵਾਏਗੇ ਅ ਅੱਗੇ ਤੁਹੀਂ ਸਿਆਣੇ ਤੁਹਾਡੇ ਮੀਡੀਆ ਦੇ ਵਿੱਚ ਕੀ ਆ ਤੁਹਾਡੇ ਚੈਨਲ ਦਾ ਤੁਸੀਂ ਕੀ ਸਾਡੇ ਗਾੜੀ ਦੱਸ ਸਕਦੇ ਹੋ ਸਾਡੀ ਕੀ ਮਤ ਕਰ ਸਕਦੇ ਹੋ ਅਸੀਂ ਤਾਂ ਮਦਦ ਮੰਗਣੀ ਆ ਹਰ ਭੈਣ ਭਰਾ ਤੋਂ ਕਿ ਸਾਡੇ ਪਿੰਡ ਵਿੱਚੋਂ ਗੰਦ ਖਤਮ ਹੋਣਾ ਚਾਹੀਦਾ। ਬਾਕੀ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਡੇ ਪਿੰਡ ਵਾਸੀਆਂ ਦੀ ਆ ਕੇ ਸਾਰ ਲਈ ਆ। ਇਸ ਕਰਕੇ ਬਹੁਤ-ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹ।